ਪਿਛਲੇ ਕੁਝ ਸਾਲਾਂ ਤੋਂ ਕਿਸਾਨੀ ਅੰਦੋਲਨ ਵਿੱਢਿਆ ਗਿਆ ਸੀਗਾ ਪੰਜਾਬ ਦੇ ਕਿਸਾਨਾਂ ਦੁਆਰਾ, ਦੇਸ਼ ਭਰ ਦੇ ਕਿਸਾਨਾਂ ਦੁਆਰਾ, ਉਸ ਅੰਦੋਲਨ ਦੇ ਵਿੱਚ ਵੀ ਬਹੁਤ ਸੋਹਣੀ
ਕੀ ਬਣ ਗਏ। ਗੁਰੂ ਰਾਮਦਾਸ ਜੀ ਪਹਿਲਾਂ ਸੇਵਾਦਾਰ ਬਣ ਕੇ ਆਏ, ਮੁੜ ਕੇ ਜਵਾਈ ਬਣ ਕੇ ਵੀ ਸਿੱਖ ਹੀ ਬਣ ਕੇ ਰਹੇ। ਉਹ ਪਾਸ ਹੋਏ ਤੇ ਗੁਰੂ ਨਾਨਕ ਹੀ ਬਣ ਗਏ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਸਨ। ਪਾਸ ਗੁਰੂ ਅਰਜਨ ਦੇਵ ਜੀ ਹੋਏ, ਪਹਿਲੇ ਤੋਂ ਪਾਸ ਨਹੀਂ ਹੋਏ, ਉਹ ਗੁਰੂ ਨਾਨਕ ਹੀ ਬਣ ਗਏ। ਸਿੱਖੀ ਨੂੰ ਕਮਾਇਆ ਜਾਂਦਾ ਹੈ, ਕਮਾ ਕਮਾ ਕੇ ਜਿਹੜਾ ਪਾਸ ਹੋ ਗਿਆ ਉਹ ਅਸਲੀ ਸਿੱਖ, ਉਹ ਅਸਲੀ ਸਿੰਘ। ਤੇ ਮੈਂ ਸਾਰੀਆਂ ਗੱਲਾਂ ਤਾਂ ਕਹਿ ਰਿਹਾ ਕਿਉਂਕਿ ਦੀਪ ਬਾਈ
ਜੀਵਨ ਸਾਨੂੰ ਇੱਕ ਤਰੀਕੇ ਦੀ ਸੇਧ ਜ਼ਰੂਰ ਦਿੰਦਾ ਹੈ ਕਿ ਕਿਵੇਂ ਹੱਕ ਸੱਚ ਲਈ ਆਪਣੀ ਆਵਾਜ਼ ਨੂੰ ਬੁਲੰਦ ਕਰਨਾ। ਸੋ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਅਸੀਂ ਐਸੇ ਯੋਧੇ ਨੂੰ ਯਾਦ ਕਰ ਰਹੇ ਹਾਂ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੁੰਦੀ ਤੇ ਜਿਹੜੇ ਸਾਥੀ ਰਹੇ ਨੇ ਉਹਨਾਂ ਦੇ ਨਾਲ, ਭਾਵੇਂ ਵੀਰ ਜੁਝਾਰ ਸਿੰਘ ਵੀ ਇੱਥੇ ਬੈਠਾ ਹੈ ਤੇ ਉਹਨਾਂ ਦਾ ਵੀ ਮੰਨਣਾ ਹੈ ਕਿ ਉਹਨਾਂ ਨੇ ਇਹ ਪ੍ਰਣ ਕੀਤਾ ਸੀਗਾ ਥੋੜੇ ਸਮੇਂ ਤੱਕ ਹੀ ਗੁਰੂ ਵਾਲੇ ਬਣਦਾ। ਸੋ ਉਹਨਾਂ ਨੇ ਵੱਡੀਆਂ ਸੇਵਾਵਾਂ ਨਿਭਾਉਣੀਆਂ, ਪਰ ਕਹਿੰਦੇ ਨੇ ਕਿ ਜੋ ਅਕਾਲ ਪੁਰਖ ਵਾਹਿਗੁਰੂ ਦਾ ਰਜ਼ਾ ਜਾਂ ਭਾਣਾ ਸੀਗਾ, ਜਿੰਨੀ ਸਵਾਸਾਂ ਦੀ ਪੂੰਜੀ ਸੀਗੀ ਉਹ ਭੋਗ ਕੇ ਉਹ ਗਏ। ਸੋ ਉਹਨਾਂ ਦੀ ਯਾਦ ਨੂੰ ਅਸੀਂ ਸਾਰੇ ਮਨਾ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਤੇ ਸਾਡੇ ਪਾਸ ਅਤੀ ਸਤਿਕਾਰਯੋਗ ਕਵਿਸ਼ਰੀ ਜਥਾ ਭਾਈ ਸੁਖਬੀਰ ਸਿੰਘ ਜੀ ਕੋਟ ਮੌਲਵੀ ਤੋਂ ਉਹ ਸਾਡੇ ਪਾਸ ਪਹੁੰਚ ਚੁੱਕੇ ਨੇ। ਉਹਨਾਂ ਦਾ ਸਮੁੱਚੇ ਜਥੇ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ। ਸੋ ਇਹ ਜਥਾ ਆਪ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜੇਗਾ, ਸਾਨੂੰ ਗੁਰਮਤਿ ਦੇ ਨਾਲ ਜੋੜੇਗਾ। ਸੋ ਮੈਂ ਬੇਨਤੀ ਕਰਦਾ ਜਥੇ ਨੂੰ ਕਿ ਵੀ ਉਹ ਆ ਕੇ ਹਾਜ਼ਰੀ ਭਰਨ। ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਆਪ ਸਾਰੀਆਂ ਸੰਗਤਾਂ ਨੇ ਪਿਆਰ ਤੇ ਸਤਿਕਾਰ ਦੇ ਨਾਲ ਇਕਾਗਰਤਾ ਸਹਿਤ ਇਹਨਾਂ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਨਾਥ ਜੁਗਲ ਚਰਨ ਮਮ ਬੰਦਨਾ, ਧਰ ਕਰ ਧਰ ਪਰਮਾਤ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ।
ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਜ਼ੀ ਉਡਾਰੀਆਂ ਖਾਲਸੇ ਨੇ।
ਉਹ ਸਿਦਕ ਸਬਰ ਤੇ ਅਣਖ ਦੀ ਲੈ ਗੁੜਤੀ, ਦੇਹਾਂ ਫੇਰੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਦ ਵੀ ਧਰਮਾਂ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀਂ ਉਡਾਰੀਆਂ ਖਾਲਸੇ ਨੇ।
ਉਹ ਸਿੱਟਕ ਸੱਤਰ ਤੇ ਅਣਖ ਦੀ ਲੈ ਗੁੜਤੀ, ਦੇਹਾਂ ਫੇਰ ਹੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਿਉਣਾ ਯੋਧਿਆਂ ਦਾ ਬਲਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ ਓਏ ਸਿੰਘੋ ਭਲੇ ਵਾਲਾ, ਉੱਚਾ ਸੁੱਚਾ ਤਰਾਨਾ ਏ ਖਾਲਸੇ ਦਾ।
ਉਹ ਸੀਸ ਤਲੀ ਤੜਿਆਲ ਦੀ ਕਰੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ। ਜਿਹਦੀ ਛਿੱਟ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ।
ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਨੱਚੇ ਖਾਲਸਾ ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਗੱਜੇ ਜੰਗ ਅਜੀਤ ਜੁਝਾਰ ਬਣ ਕੇ।
ਉਹ ਸੋਹਣਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਨੂੰ ਤਿੱਖਾ ਖਾਰ ਬਣ ਕੇ। ਸਵਾ ਲੱਖ ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਸਵਾਰ ਬਣ ਗਏ।
ਉਹ ਚੜੇ ਚਰਖੜੀ ਯਾਰਿਆਂ ਚੀਰ ਛੱਡੇ, ਬੰਦ ਬੰਦ ਕਟਵਾਏ ਤੇ ਖਾਲਸੇ ਨੇ। ਇੱਟਾਂ ਹੱਟੀਆਂ ਮਿੱਝ ਦਾ ਲਾ ਗਾਰਾ, ਕੌਮੀ ਮਹਿਲ ਬਣਾਏ ਤੇ ਖਾਲਸੇ ਨੇ।
ਉਹ ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਧਰਤੀ ਕੰਬੀ ਅਸਮਾਨ ਵੀ ਡੋਲ ਗਿਆ, ਅਟਕ ਜਿਹੇ ਅਟਕਾਏ ਤਾਂ ਖਾਲਸੇ ਨੇ।
ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਏ ਖਾਲਸੇ ਦਾ। ਧਰਤੀ ਪੂਜਦੀ ਅਰਸ਼ ਵੀ ਕਰੇ ਸਜਦਾ, ਉੱਚਾ ਝੁੱਲਦਾ ਝੰਡਾ ਜੇ ਖਾਲਸੇ ਦਾ।
ਉਹ ਜਿੱਥੇ ਸੱਚ ਤੇ ਝੂਠ ਦੀ ਪਰਖ ਹੋਵੇ, ਬੋਲ ਤੋਲ ਦਾ ਕੰਡਾ ਹੈ ਖਾਲਸੇ ਦਾ। ਜਿੱਥੇ ਮਸਤ ਜਗੀਰ ਨੂੰ ਮਿਲੇ ਚਾਨਣ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ। ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ। ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਬੜੇ ਅਦਬ ਪਿਆਰ ਨਾਲ ਸਜੇ ਹੋਏ ਆਪ ਗੁਰੂ ਖਾਲਸਾ ਜੀ ਨੂੰ, ਸੱਚੇ ਪਾਤਸ਼ਾਹ ਜੀ ਨੂੰ ਬੜੇ ਅਦਬ ਪਿਆਰ ਸਤਿਕਾਰ ਨਾਲ ਫਤਿਹ ਅਰਜ ਹੈ। ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸਾਹਿਬ ਜੀ ਦੀ ਬਹੁਤ ਵੱਡੀ ਅਪਾਰ ਕਿਰਪਾ ਹੋਈ ਆ ਜੋ ਆਪ ਜੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਮੈਂ ਇਸ ਧਰਤੀ ਤੇ ਪਹਿਲਾਂ ਵੀ ਵਿਚਰਿਆ ਹਾਂ, ਇਸ ਧਰਤੀ ਦੇ ਕਵੀਸ਼ਰੀ ਮੁਕਾਬਲਿਆਂ 'ਚ ਦਰਸ਼ਨ ਕੀਤੇ ਆ, ਪਰ ਆਹ ਜਗ੍ਹਾ ਦਾ ਦਰਸ਼ਨ ਕਰਕੇ ਮੈਂ ਬਹੁਤ ਖੁਸ਼ ਹੋਇਆ। ਮੈਂ ਪਹਿਲੀ ਵਾਰੀ ਵੇਖ ਰਿਹਾ ਹਾਂ। ਆਪ ਜੀ ਦਾ ਪ੍ਰਬੰਧ ਹੀ ਬੜਾ ਸੋਹਣਾ ਹੈ, ਸਤਿਗੁਰੂ ਸਾਹਿਬ ਦਾ ਤਖਤ ਬੜਾ ਸੋਹਣਾ ਹੈ। ਫਿਰ ਜਿਹੜਾ ਆਪ ਜੀ ਨੇ ਉਪਰਾਲਾ ਕੀਤਾ ਇਹ ਵੀ ਬਹੁਤ ਵਧੀਆ ਹੈ। ਜਿਹੜੇ ਆਪਣੇ ਵਡੇਰਿਆਂ ਨੂੰ ਭੁੱਲ ਜਾਂਦੇ ਆ, ਉਹ ਇਹ ਕੀ ਦੱਸਣਗੇ ਵੀ ਅਸੀਂ ਕਿਹਨਾਂ ਦੇ ਵਾਰਸ ਹਾਂ। ਜਿਹੜੇ ਆਪਣੇ ਵੱਡਿਆਂ ਨੂੰ ਯਾਦ ਰੱਖਦੇ ਆ, ਉਹ ਆਪਣਾ ਵਿਰਸਾ ਸਾਂਭਦੇ ਆ। ਸਭ ਤੋਂ ਸਾਂਭਣ ਵਾਲੀ ਚੀਜ਼ ਵਿਰਸਾ ਹੀ ਹੈ। ਜੇ ਕੋਈ ਨਹੀਂ ਸਾਂਭੇਗਾ, ਉਹ ਆਪਣੀ ਪਛਾਣ ਪਛਾਣ ਆਪਣੇ ਹੱਥੀਂ ਮਾਰਨ ਵਾਲੀ ਗੱਲ ਹੈ, ਜੇ ਕੋਈ ਆਪਣਾ ਵਿਰਸਾ ਭੁੱਲ ਜੇ। ਮੈਂ ਇਹ ਗੱਲ ਤੋਂ ਬੜਾ ਖੁਸ਼ ਹਾਂ, ਸਿੱਖ ਜਗਤ ਨੂੰ ਮਾਣ ਸਤਿਗੁਰਾਂ ਨੇ ਇਹ ਗੱਲ ਦਾ ਦਿੱਤਾ ਹੈ ਵੀ ਜਿੱਥੇ ਲੋਹ ਲੰਗਰਾਂ ਦੀ ਲੋੜ ਪੈਂਦੀ ਆ, ਉੱਥੇ ਜਾ ਕੇ ਲੋਹ ਲੰਗਰ ਤਪ ਜਾਂਦੇ ਆ। ਜਿੱਥੇ ਸਿਰ ਦੇਣ ਦੀ ਲੋੜ ਪੈਂਦੀ ਆ, ਉੱਥੇ ਸਿਰ ਲੱਗ ਜਾਂਦੇ ਆ। ਇਹ ਪੰਥ ਕਲਗੀ ਵਾਲੇ ਪਾਤਸ਼ਾਹ ਦਾ ਹੈ, ਗੁਰੂ ਨਾਨਕ ਸਾਹਿਬ ਦਾ ਚਲਾਇਆ ਹੋਇਆ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਹ ਪੰਥ ਜਿਹਨੂੰ ਮੈਲ ਕੋਈ ਨਹੀਂ ਹੈ, ਨਿਰਮਲ, ਮੈਲ ਰਹਿਤ। ਇਹ ਉਹ ਪੰਥ ਗੁਰੂ ਨਾਨਕ ਸਾਹਿਬ ਦਾ ਹੈ ਜਿਹੜਾ ਅੱਜ ਤੱਕ ਪ੍ਰਚੰਡ ਪਹਿਰੇ 'ਚ ਚੱਲ ਰਿਹਾ ਹੈ। ਬਹੁਤ ਵਾਧੇ ਘਾਟੇ ਹੁੰਦੇ ਆਏ ਆ, ਪਰ ਪੰਥ ਚੜ੍ਹਦੀ ਕਲਾ 'ਚ ਹੈ। ਬੜੀ ਖੁਸ਼ੀ ਹੈ ਆਪ ਜੀ ਵੀਰ ਸੰਦੀਪ ਸਿੰਘ ਸਿੱਧੂ ਬਾਈ, ਜਿਹਦਾ ਆਪ ਜੀ ਉਹਦੀ ਯਾਦ ਵਿੱਚ ਜੋੜ ਮੇਲਾ ਕਰ ਰਹੇ ਹੋ, ਬਹੁਤ ਖੁਸ਼ੀ ਵਾਲੀ ਗੱਲ ਹੈ। ਜਿਵੇਂ ਵੀਰ ਜੀ ਪਹਿਲਾਂ ਇਹ ਗੱਲ ਕਰ ਰਹੇ ਸੀ ਵੀ ਉਹ ਇਹ ਬਚਨ ਕਰਦੇ ਸੀ ਵੀ ਗੁਰੂ ਦਾ ਅੰਮ੍ਰਿਤ ਛਕਣ ਲਈ ਉਹ ਤਿਆਰ ਸਨ। ਖਾਲਸਾ ਜੀ, ਸਿੱਖ ਦਾ ਕੋਈ ਵੀ ਰੂਪ ਨਹੀਂ ਆ, ਸਿੱਖ ਸਾਰੇ ਹੀ ਹੁੰਦੇ ਆ। ਸਿੱਖ ਦਾ ਸਹੀ ਅਨੁਵਾਦ ਹੀ ਇਹੋ ਆ ਵੀ ਜਿਹੜਾ ਸਿੱਖ ਦਾ, ਅਸਲ 'ਚ ਸ਼ਬਦ ਤੇ ਹੈ ਸੰਸਕ੍ਰਿਤ ਦਾ ਸ਼ਿਸ਼, ਜਿਹੜਾ ਸਿੱਖਿਆ ਲੈਂਦਾ ਸਿੱਖਦਾ, ਉਹ ਸਿੱਖ ਆ, ਉਹ ਕੋਈ ਵੀ ਹੋ ਸਕਦਾ। ਪਰ ਜਿਹੜਾ ਸਿੰਘ ਆ ਉਹਦਾ ਰੂਪ ਹੈ, ਸਿੰਘ ਦਾ ਇੱਕ ਰੂਪ ਆ, ਉਹਦੀ ਇੱਕ ਦਿੱਖ ਆ ਜੋ ਕਲਗੀ ਵਾਲੇ ਪਾਤਸ਼ਾਹ ਨੇ ਬਖਸ਼ੀ ਆ। ਉਹ ਪੰਜਾਂ ਕਕਾਰਾਂ ਦਾ ਧਾਰਨੀ ਆ, ਉਹ ਸਾਬਤ ਸੂਰਤ ਆ, ਇੱਕ ਸਿੰਘ ਦੀ ਪਛਾਣ ਹੈ। ਜਿਵੇਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਸਰੂਪ ਵੇਖੀ ਦੇ, ਫੋਟੋਆਂ ਵੇਖੀ ਦੀਆਂ, ਇਹ ਕਾਲਪਨਾਇਕ ਹਨ, ਲੇਕਿਨ ਉਹ ਫੋਟੋ ਵੀ ਇਹ ਗੱਲ ਬਿਆਨ ਕਰਨ ਡਈ ਆ ਬਈ ਸਤਿਗੁਰੂ ਸਾਹਿਬ ਜੀ ਦੇ ਸੀਸ ਤੇ ਦਮਾਲਾ ਸਜਦਾ ਸੀ, ਮਹਾਰਾਜ ਜੀ ਦੇ ਗਾਤਰੇ ਸ੍ਰੀ ਸਾਹਿਬ ਸੀ, ਮਹਾਰਾਜ ਜੀ ਦੇ ਕੋਲ ਤੀਰਾਂ ਦਾ ਭੱਥਾ ਸੀ, ਕਮਾਨ ਸੀ। ਉਹ ਕਾਲਪਨਾਇਕ ਚਿੱਤਰ ਵੀ ਇਹ ਗੱਲ ਬਿਆਨ ਕਰ ਰਿਹਾ ਵੀ ਮਹਾਰਾਜ ਦਾ ਕਿਰਦਾਰ ਇਹੋ ਜਿਹਾ ਸੀ। ਇੱਕ ਸਿੰਘ ਦਾ ਸਰੂਪ ਹੈ, ਸਿੱਖ ਦਾ ਕੋਈ ਸਰੂਪ ਨਹੀਂ ਹੈ। ਹਰ ਇੱਕ ਉਹ ਸਿੱਖ ਹੀ ਆ ਜਿਹੜਾ ਗੁਰੂ ਸਾਹਿਬ ਦਾ ਸਤਿਕਾਰ ਕਰਦਾ ਹੈ, ਜਿਹੜਾ ਸੰਗਤ ਦਾ ਸਤਿਕਾਰ ਕਰਦਾ ਹੈ, ਜਿਹੜਾ ਆਪਣੇ ਤੋਂ ਵੱਡੇ ਗੁਣੀ ਜਨਾਂ ਦਾ ਸਤਿਕਾਰ ਕਰਦਾ, ਉਹ ਸਿੱਖ ਹੈ। ਦੀਪ ਬਾਈ ਨੇ, ਅਸੀਂ ਦਿੱਲੀ ਰਹੇ ਆ ਮੋਰਚੇ ਵਿੱਚ, ਸਾਡਾ ਦਲ ਪੰਥ ਗਿਆ, ਮਿਲਣ ਦਾ ਮੌਕਾ ਵੀ ਮਿਲਿਆ। ਬਾਈ ਦੀ ਗੱਲਬਾਤ ਬੜੀ ਟਿਕਾਣੇ ਦੀ ਸੀ, ਪੜ੍ਹਿਆ ਲਿਖਿਆ ਸੀ। ਉਹਨਾਂ ਨੇ ਕਈਆਂ, ਆਪ ਜੀ ਨੇ ਵੀ ਕਈ ਵਾਰੀ ਉਹਨਾਂ ਦਾ ਦਰਸ਼ਨ ਕੀਤਾ ਜ਼ਰੂਰ ਹੋਊਗਾ। ਆਪਾਂ ਉਹਨਾਂ ਦੀ ਯਾਦ ਵਿੱਚ ਜੁੜੇ ਆ। ਫਿਰ ਮੇਰਾ ਫੁਰਨਾ ਹੀ ਇਹ ਆ ਵੀ ਪਹਿਲੀ ਕਵਿਤਾ ਮੈਂ ਉਹਨਾਂ ਦੀ ਸੁਣਾਵਾਂ, ਤੇ ਮੈਨੂੰ ਇਹ ਹੁਕਮ ਵੀ ਹੋਇਆ ਵਾ ਵੀ ਪਹਿਲੀ ਕਵ ਆਪਾਂ ਉਹਨਾਂ ਦੀ ਕਵਿਤਾ ਸੁਣਾਉਣੀ ਆ। ਫਿਰ ਮੈਨੂੰ ਹੁਕਮ ਹੋਇਆ ਵਾ ਵੀ ਇਤਿਹਾਸ ਸੁਣਾਉਣਾ ਹੈ। ਕਾਇਦਾ ਕਾਨੂੰਨ ਤੇ ਉਹੀ ਕਹਿੰਦਾ ਵੀ ਪਹਿਲਾਂ ਸੁਣਾਈਏ, ਉਦੋਂ ਬਾਅਦ ਫਿਰ ਇਤਿਹਾਸ ਹੀ ਚੱਲੂ। ਫਿਰ ਇਹ ਖਾਲਸਾ ਜੀ ਇਹ ਇਹੋ ਜਿਹੀ ਗੱਲ ਆ, ਜਿਹੜਾ ਪ੍ਰਕਰਨ ਚੱਲ ਪਿਆ ਇੱਕਦਮ ਬਦਲਣਾ ਮਤਲਬ ਕੈਸ਼ ਬਦਲਣ ਵਾਲੀ ਗੱਲ ਆ। ਹਰ ਚੀਜ਼ ਦਾ ਆਪਣਾ ਰਸ ਹੁੰਦਾ, ਆਪਣਾ ਸਵਾਦ ਹੁੰਦਾ, ਚਾਹੇ ਉਹ ਕੀਰਤਨ ਆ, ਚਾਹੇ ਕਥਾ ਹੈ, ਚਾਹੇ ਕੋਈ ਵੀ ਕਲਾ ਵਾ, ਨੌ ਰਸ ਹੁੰਦੇ ਆ। ਹਰ ਰਸ ਆਪਣਾ ਆਪਣਾ ਰਸ ਬਿਆਨ ਕਰਦਾ। ਇੱਕਦਮ ਸ਼ਿੰਗਾਰ ਰਸ ਦੇ ਵਿੱਚ ਵੀਰ ਰਸ ਵਾੜ ਦੇਣਾ ਤੇ ਉਹ ਰਸ ਮਰੇਗਾ, ਉਹਦਾ ਰਸ ਕੋਈ ਹੋਰ ਹੈ, ਇਹਦਾ ਰਸ ਕੋਈ ਹੋਰ ਹੁੰਦਾ ਹੈ। ਮੈਂ ਇਹ ਸਾਰੀ ਗੱਲ ਤਾਂ ਕਰ ਰਿਹਾ ਕਿਉਂਕਿ ਮੈਨੂੰ ਜਾਪਦਾ ਵੀ ਤੁਸੀਂ ਗੱਲ ਸਮਝ ਰਹੇ ਹੋ। ਗੱਲ ਇਹ ਨਹੀਂ ਹੈ ਵੀ ਮੈਂ ਕਿੰਨਾ ਚਿਰ ਬੋਲਾਂਗਾ, ਆਹ ਗੱਲ ਨਹੀਂ ਹੈ। ਗੱਲ ਇਹ ਹੈ ਵੀ ਮੈਂ ਬੋਲਣਾ ਕੀ ਹੈ ਤੇ ਤੁਸੀਂ ਸਮਝਣਾ ਕੀ ਹੈ। ਗੱਲ ਬਸ ਇੰਨੀ ਹੈ। ਤੇ ਜੇ ਸਮਝਣ ਵਾਲੀ ਗੱਲ ਕਰੀਏ ਫਿਰ ਤੇ ਪੰਜਾਂ ਸੱਤਾਂ ਮਿੰਟਾਂ 'ਚ ਵੀ ਉਹ ਗੱਲ ਟਿਕਾਣੇ ਲੱਗ ਜਾਂਦੀ ਆ, ਤੇ ਜੇ ਗਿੱਲਾ ਪੀਣ ਪੈ ਜੇ ਤੇ ਉਹ ਕਿਸੇ ਬੰਨੇ ਨਹੀਂ ਲੱਗਦਾ। ਮੈਨੂੰ ਜਿੰਨਾ ਸਮਾਂ ਤੁਸੀਂ ਦੇ ਕੇ ਨਵਾਜਿਆ, ਸਭ ਤੋਂ ਪਹਿਲਾਂ ਤਾਂ ਮੈਂ ਸਤਿਗੁਰਾਂ ਦਾ ਧੰਨਵਾਦੀ ਹਾਂ ਭਈ ਇਹ ਵਿੱਦਿਆ ਦਾ ਬਹੁਤ ਵੱਡਾ ਕੇਂਦਰ ਹੈ ਜਿਸ ਧਰਤੀ ਤੇ ਅੱਜ ਅਸੀਂ ਇਕੱਠੇ ਹੋ ਰਹੇ ਹਾਂ ਸਤਿਗੁਰਾਂ ਦੀ ਕਿਰਪਾ ਨਾਲ। ਫਿਰ ਆਪ ਜੀ ਜੁੜ ਕੇ ਬੈਠੇ ਹੋਏ, ਇਹ ਵੀ ਗੱਲ ਦੀ ਬੜੀ ਖੁਸ਼ੀ ਹੈ। ਹਰ ਇੱਕ ਪਲ, ਹਰ ਇੱਕ ਘੜੀ ਕੀਮਤੀ ਹੈ। ਆਓ ਪਹਿਲਾਂ ਮੈਂ ਦੀਪ ਬਾਈ ਦੀ ਕਵਿਤਾ ਸੁਣਾਉਣਾ ਹਾਂ। ਉਹ ਯੋਧਾ ਸੀ ਜਿਹਨੇ ਸਮਰਪਣ ਹੋਇਆ ਗੁਰੂ ਸਾਹਿਬ ਨੂੰ। ਇੱਕ ਗੱਲ ਵਿਚਾਰਨ ਵਾਲੀ ਹੈ, ਧਿਆਨ ਨਾਲ ਸੁਣੀਏ। ਇੱਥੇ ਆਣ ਕੇ ਸਿਰ ਰੱਖਣ ਵਾਲੀ ਗੱਲ ਬਣ ਜਾਣੀ, ਬਸ ਬਣਨੀ ਕਿੱਦਾਂ ਵਾ, ਲੇਕਿਨ ਨਿਰਾ ਸਿਰ ਰੱਖਿਆ ਕਿਸੇ ਕੰਮ ਦਾ ਨਹੀਂ ਜੇ ਗੁਰੂ ਨੂੰ ਸਮਰਪਣ ਨਹੀਂ ਹੈ। ਤੇ ਸਮਰਪਣ ਹੋਣਾ ਹੈ। ਇੱਥੇ ਆਣ ਕੇ ਨਮਸਕਾਰ ਕਰਨ ਦਾ ਮਤਲਬ ਹੀ ਇਹ ਆ ਵੀ ਮਹਾਰਾਜ ਮੇਰਾ ਸਿਰ ਹੁਣ ਤੇਰਾ ਆ। ਮਨ ਵੇਚਣ ਵਾਲੀ ਗੱਲ ਹੈ ਇਹ। ਫਿਰ ਜੋ ਸਤਿਗੁਰੂ ਕਹਿੰਦੇ ਨੇ ਉਹਨੂੰ ਮੰਨਣਾ, ਇੱਥੋਂ ਸਿੱਖੀ ਸ਼ੁਰੂ ਹੁੰਦੀ ਹੈ ਤੇ ਮੁੱਕਦੀ ਕਿੱਥੇ, ਇਹਦਾ ਕੋਈ ਅੰਤ ਨਹੀਂ। ਕਾਜੀ ਰੁਕਨਦੀਨ ਨੇ ਇੱਕ ਵਾਰੀ ਗੁਰੂ ਨਾਨਕ ਸਾਹਿਬ ਨੂੰ ਮਿਲਿਆ, ਉਹਨੇ ਬਚਨ ਸੁਣੇ, ਉਹ ਕਹਿਣ ਲੱਗਾ ਵੀ ਇਹੋ ਹੀ ਅੱਲਾ ਨੇ। ਇਸ ਗੱਲ ਕਰਕੇ ਉਹਨੂੰ ਸ਼ਹੀਦ ਹੋਣਾ ਪਿਆ। ਗੁਰੂ ਨਾਨਕ ਸਾਹਿਬ ਦੇ ਵੇਲੇ ਦੇ ਸ਼ਹੀਦ ਹਨ ਕਾਜੀ ਰੁਕਨਦੀਨ ਜੀ, ਜਿਨ੍ਹਾਂ ਨੂੰ ਅੱਧਾ ਜ਼ਮੀਨ 'ਚ ਗੱਡ ਦਿੱਤਾ, ਉਹਨਾਂ ਦੇ ਉੱਤੇ ਦਹੀਂ ਪਾ ਕੇ ਕੁੱਤਿਆਂ ਕੋਲ ਪੜਵਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਫਿਰ ਸ਼ਹੀਦੀ ਦਾ ਅੰਤ ਕੋਈ ਨਹੀਂ ਹੈ, ਸ਼ੁਰੂ ਇੱਥੋਂ ਹੁੰਦਾ ਸਮਰਪਣ ਤੋਂ। ਜਿਹੜਾ ਗੁਰੂ ਸਾਹਿਬ ਨੂੰ ਮਿਲਿਆ ਉਹ ਗੁਰੂ ਨੂੰ ਸਮਰਪਣ ਹੋ ਗਿਆ। ਜਿਹੜਾ ਸਮਰਪਣ ਹੋ ਗਿਆ ਮੁੜ ਕੇ ਥਿਰਕਿਆ ਨਹੀਂ, ਮੁੜ ਕੇ ਡੋਲਿਆ ਨਹੀਂ, ਮੁੜ ਕੇ ਭੱਜਾ ਨਹੀਂ, ਕਿਉਂਕਿ ਉਹ ਸਮਰਪਣ ਹੋਇਆ।
ਨਿਰਾ ਮਹਾਰਾਜ ਨੂੰ ਨਮਸਕਾਰ ਕਰਕੇ ਚਲੇ ਜਾਣਾ ਇਦਾਂ ਨਹੀਂ। ਗੁਰੂ ਸਾਹਿਬ ਦੀ ਗੱਲ ਸੁਣਨੀ, ਸਮਝਣੀ, ਵਿਚਾਰਨੀ ਤੇ ਜੀਵਨ ਤੇ ਢਾਲਣੀ, ਇੱਥੋਂ ਸਿੱਖੀ ਦੀ ਸ਼ੁਰੂਆਤ ਆ। ਮੈਂ ਇੱਕ ਹੋਰ ਬਚਨ ਕਰਨਾ ਚਾਹੁੰਦਾ, ਜੇ ਕੋਈ ਮੇਰੇ ਵਾਂਗ ਕਵੇ ਵੀ ਮੈਂ ਬਾਣਾ ਪਾ ਕੇ ਨਿਹੰਗ ਸਿੰਘ ਬਣ ਗਿਆ, ਤੇ ਇਦਾਂ ਨਹੀਂ। ਬਾਣਾ ਪਾ ਕੇ ਨਿਹੰਗ ਸਿੰਘ ਦਿਖਿਆ ਜਾ ਸਕਦਾ ਹੈ, ਬਣਿਆ ਨਹੀਂ ਜਾ ਸਕਦਾ। ਜਿਵੇਂ ਆ ਫੁੱਲ ਨੇ, ਇਹ ਹੈ ਉਦਾਂ ਦੇ ਨਹੀਂ ਜਿੱਦਾਂ ਦੇ ਅਸਲੀ ਹੁੰਦੇ ਆ, ਪਰ ਇਹਨਾਂ ਵਿੱਚ ਤੇ ਉਹਨਾਂ 'ਚ ਫਰਕ ਇੰਨਾ ਕੁ ਆ ਵੀ ਇਹਨਾਂ ਵਿੱਚ ਖੁਸ਼ਬੂ ਨਹੀਂ ਹੈ ਤੇ ਉਹਨਾਂ 'ਚ ਖੁਸ਼ਬੂ ਹੈ। ਇਹੋ ਹੀ ਗੱਲ ਸਿੰਘ ਦੀ ਆ, ਇੱਕ ਭੇਖੀ ਦੀ ਆ ਤੇ ਇੱਕ ਸਿੰਘ ਦੀ ਗੱਲ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਨਿਹੰਗ ਸਿੰਘ ਸਨ, ਅਸੀਂ ਉਹਨਾਂ ਵਰਗੇ ਦੇਖਦੇ ਆ, ਉਹ ਬਣਨਾ ਬੜੀ ਦੂਰ ਦੀ ਗੱਲ ਆ। ਹੁਣ ਜੇ ਕੋਈ ਕਹੇ ਵੀ ਮੈਂ ਕੱਲਾ ਅੰਮ੍ਰਿਤ ਛਕ ਕੇ ਸਿੰਘ ਬਣ ਗਿਆ, ਤੇ ਇਦਾਂ ਨਹੀਂ, ਇਹਦੇ ਵਾਸਤੇ ਬੜਾ ਕੁਝ ਘਾਲਣਾ ਪੈਂਦਾ। ਸਿੱਖੀ ਨੂੰ ਕਮਾਇਆ ਜਾਂਦਾ ਹੈ, ਸਿੱਖ ਬਣਿਆ ਨਹੀਂ ਜਾ ਸਕਦਾ। ਸਿੱਖ ਬਣਿਆ ਉਦੋਂ ਜਾ ਸਕਦਾ ਜਦੋਂ ਬੰਦਾ ਪਾਸ ਹੋ ਜਾਂਦਾ। ਭਾਈ ਲਹਿਣਾ ਜੀ ਪਾਸ ਹੋਏ।